ਅੱਖਾਂ ਸਾਵੇਂ ਲਾਲ ਸ਼ਹੀਦ ਹੋ ਗਏ ਭਾਈ ਦਇਆ ਸਿੰਘ ਉਹਨਾਂ ਨੂੰ ਮਹਾਰਾਜ ਕਹਿੰਦੇ ਸੰਧਿਆ ਦਾ ਨਿਤਨੇਮ ਹੋਵੇਗਾ ਸੋਦਰ ਦਾ ਜਾਪ ਹੋਇਆ ਬਾਬਾ ਜੀਤ ਸਿੰਘ ਦੇ ਜਨਮ ਤੇ ਇੱਕ ਸ਼ਬਦ ਪੜਿਆ ਸੀ ਆਨੰਦ ਭਇਆ ਮੇਰੀ ਮਾਇ ਅਜ ਸ਼ਹੀਦੀ ਤੇ ਵੀ ਉਹੀ ਪੜਿਆ ਗਿਆ ਆਨੰਦ ਭਇਆ ਮੇਰੀ ਮਾਇ ਸਿੱਖ ਸਦਾ ਆਨੰਦ ਵਿੱਚ ਹੈ ਚਾਹੇ ਖੁਸ਼ੀ ਹੈ ਚਾਹੇ ਗਮੀ ਹੈ ਔਰ ਐਲਾਨ ਹੋਇਆ ਗੁਰੂ ਘਰ ਵੱਲੋਂ ਮੌਤ ਜਦੋਂ ਹੁੰਦੀ ਹੈ ਨਾ ਅੰਤੇ ਸਤਗੁਰ ਬੋਲਿਆ ਮੈਂ ਪਿੱਛੇ ਕੀਰਤਨ ਕਰਿਓ ਨਿਰਵਾਣ ਜਿਓ ਚਾਹੇ ਸ਼ਹੀਦੀ ਹੈ ਮਰਗ ਹੈ ਚਾਹੇ ਗੁਰਪੁਰਬ ਹੈ ਕੀਰਤਨੀ ਹੋਣਾ ਹੈ ਕਥਾ ਹੀ ਹੋਣੀ ਹੈ ਮਤ ਮੈਂ ਪਿੱਛੇ ਕੋਈ ਰੋਵ ਸੀ ਸੋ ਮੈਂ ਮੂਲ ਨਾ ਪਾਇਆ ਪਿੱਛੋਂ ਰੋਣਾ ਨਹੀਂ ਹੈ ਸਾਧੂ ਦੇ ਸ਼ਹੀਦ ਦੇ ਜਾਣ ਤੇ ਕੋਈ ਰੋਣ ਧੋਣ ਨਹੀਂ ਕਬੀਰ ਸੰਤ ਮੁਏ ਕਿਆ ਰੋਈਐ ਜੋ ਆਪਣੇ ਗ੍ਰਹਿ ਜਾਏ ਰੋ ਬਹੁ ਸਾਕਤ ਬਾਪੁਰੇ ਜੋ ਹਟੇ ਹਾਟ ਵਿਕਾਏ ਤੇ ਸਾਡੇ ਵਾਲਿਆਂ ਇਹ ਬਾਣੀ ਧਿਆਨ ਨਾਲ ਪੜੀ ਨਹੀਂ ਜਦੋਂ ਸ਼ਹੀਦੀ ਦਿਹਾੜੇ ਆਉਂਦੇ ਵੈਣ ਪਾਉਣ ਲੱਗ ਪੈਂਦੇ ਉਹ ਅੱਛਾ ਲੋਕਾਂ ਦੇ ਪਾਉਣੇ ਨੇ ਪ੍ਰਚਾਰਕ ਵੀ ਰੋਈ ਜਾਂਦਾ ਸਟੇਜ ਤੇ ਬੈਠਾ ਤੇ ਨਾਲ ਹੋਰ ਬਹਾਨੇ ਕੱਢ ਲਏ ਲੰਗਰ ਚ ਜੀ ਪਕੌੜੇ ਨਾ ਕੱਢ ਲਿਓ ਮਠਿਆਈ ਨਾ ਬਣ ਜਾਵੇ ਅਗੋਂ ਟੋਕਦੇ ਪਤਾ ਕਿਵੇਂ ਜੇ ਆਖੀਏ ਵੀ ਕਿਉਂ ਇਹ ਗੱਲਾਂ ਕਰਦੇ ਅੱਛਾ ਜੀ ਤੁਹਾਡੇ ਘਰ ਚ ਬੱਚਾ ਮਰ ਜਾਵੇ ਤੁਸੀਂ ਮਠਿਆਈ ਕੱਢਦੇ ਹੋ ਇਹਨਾਂ ਦੇ ਖੋਪੜ ਵਿੱਚ ਕੋਈ ਵਿਚਾਰ ਟਿਕਾਓ ਵੀ ਸਾਡੇ ਬੱਚਿਆਂ ਦਾ ਕੀ ਕੰਪੈਰੀਸ਼ਨ ਹੈ ਸਹਬਜ਼ਾਦਿਆਣਾ ਸਾਡੇ ਬੱਚੇ ਦੇ ਕੰਡਿਆਂ ਤੇ ਨਹੀਂ ਚੱਲ ਸਕਦੇ ਸੂਲ ਚੁੱਬ ਜਾਵੇ ਚੀਕ ਝੰਗਾੜਾ ਪਾਉਂਦੇ ਨੇ ਬਤੀ ਗਈ ਹੋਵੇ ਗਵਾਂਡੀਆਂ ਦੇ ਘਰ ਨਹੀਂ ਜਾ ਸਕਦੇ ਨੇਰੇ ਤੋਂ ਡਰ ਕੇ ਤੁਸੀਂ ਸਹਿਬਜ਼ਾਦਿਆਂ ਨਾਲ ਕੰਪੇਅਰ ਕਰ ਦਿੱਤਾ ਸ਼ਹਾਦਤ ਆਪ ਮੰਗ ਕੇ ਲਈ ਹੈ ਸਹਿਬਜ਼ਾਦਿਆਂ ਨੇ ਆਪ ਮਕਤਲ ਵਿੱਚ ਗਏ ਨੇ ਮਕਤੂਲ ਬਣ ਕੇ ਗੁਰੂ ਘਰ ਵਿੱਚ ਕਿਧਰੇ ਵੀ ਜਗ੍ਹਾ ਨਹੀਂ ਹੈ ਵੈਣ ਪਾਉਣ ਦੀ ਵਿਰਾਗ ਹੋਰ ਛੈ ਹੈ ਅੰਦਰੋਂ ਪ੍ਰੇਮ ਉਤਪੰਨ ਹੋਣਾ ਇਹ ਵੱਖਰਾ ਵਿਸ਼ਾ ਹੈ ਪਰ ਆਖਣਾ ਲੰਗਰ ਚਾਹ ਨਾ ਬਣੇ ਐਦਾਂ ਨਾ ਕਰਿਓ ਆਹ ਸ਼ਬਦ ਨਾ ਪੜਿਆ ਜਾਵੇ ਹੱਦ ਹੋ ਗਈ ਤੁਹਾਡੇ ਵਾਲੀ ਉਹ ਸ਼ਹੀਦੀ ਨੂੰ ਟੈਂਦੀ ਕਲਾ ਚ ਲੈ ਗਏ ਹੋ ਜੇ ਤੁਹਾਡੇ ਵਾਂਗੂ ਬਾਬਾ ਬੰਦਾ ਸਿੰਘ ਬਹਾਦਰ ਵੈਣ ਪਾਉਣ ਲੱਗ ਜਾਂਦਾ ਸਰਹੰਦ ਦੀ ਇਟ ਨਾ ਇਟ ਨਾ ਖੜਕਦੀ ਆ ਇੱਕ ਹੋਰ ਮਸਲਾ ਖੜਾ ਕਰੀ ਫਿਰਦੇ ਨੇ ਅਖੇ ਵੇਖੋ ਜੀ ਗੁਰਗੋਬਿੰਦ ਸਿੰਘ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਆ ਗਿਆ 27 ਦਸੰਬਰ ਨੂੰ ਬਾਬਾ ਜੋਰਾਵਰ ਸਿੰਘ ਫਤਿਹ ਸਿੰਘ ਦੀ ਸ਼ਹੀਦੀ ਆ ਗਈ 27 ਦਸੰਬਰ ਨੂੰ ਹੁਣ ਕੀ ਕਰਨਾ ਹੈ ਆਖੇ ਦਿਨ ਬਦਲੋ ਕਿਦਾਂ ਬਦਲੋਗੇ ਦੱਸੋ ਮੈਨੂੰ ਤੁਹਾਡੀ ਪ੍ਰੋਬਲਮ ਪਤਾ ਕੀ ਹੈ ਅੱਜ ਕੱਲ ਅੰਗਰੇਜ਼ੀ ਕੈਲੰਡਰ ਨਾਲ ਚੱਲ ਗਏ ਆ ਅਸੀਂ ਸਮਝਦੇ ਹੀ ਨਹੀਂ ਵੀ ਗੁਰੂ ਪਾਤਸ਼ਾਹੀਆਂ ਦੇ ਦਿਹਾੜੇ ਸੁਦੀ ਵਦੀ ਨਾਲ ਨੇ ਸੁਦੀ 15 ਦਿਨ ਚਾਨਣਾ ਪੱਖ ਚੰਦ ਦਾ ਵਦੀ 15 ਦਿਨ ਹਨੇਰੇ ਚ ਰਹਿੰਦਾ ਜਦੋਂ ਅਸਮਾਨ ਔਰ ਮੈਂ ਇੱਕ ਕਥਾ ਕਰ ਦੇਣੀ ਲੋਕਾਂ ਕਣੋਂ ਲੋ ਜੀ ਬਾਬਾ ਜੀ ਬ੍ਰਾਹਮਣਾਂ ਦੀ ਗੱਲ ਕਰਦੇ ਅੱਛਾ ਮੈਨੂੰ ਦੱਸਿਓ ਕਿ ਚੰਦਰਮਾ ਬ੍ਰਾਹਮਣ ਦੇ ਹੁਕਮ 'ਚ ਚੜਦਾ ਕਿ ਛੁਪਦਾ ਸੁਦੀ ਵਦੀ ਨਾਲ ਬ੍ਰਾਹਮਣ ਦਾ ਕੀ ਸੰਬੰਧ ਹੋ ਗਿਆ ਇਹ ਨੇਚਰ ਤੇ ਵੈਗਰੂ ਦੇ ਹੁਕਮ 'ਚ ਹੈ ਔਰ ਕਿੱਡਾ ਵਧੀਆ ਕੈਲੰਡਰ ਹੈ ਸਾਡਾ ਬਿਕਰਮੀ ਪੈਟਰਨ ਜਿਵੇਂ ਚੱਲ ਰਿਹਾ ਇਦਾਂ ਹੀ ਸਾਡਾ ਇੱਕ ਕੈਲੰਡਰ ਹੈ ਸਿੱਖਾਂ ਦਾ ਨਾਨਕਸ਼ਹੀ ਸੰਮਤ ਨਾਨਕ ਸ਼ਹੀ ਕੈਲੰਡਰ ਨਹੀਂ ਉਹ ਪੁਰੇਵਾਲ ਦੀ ਸ਼ਰਾਰਤ ਸੀ ਜੋ 2003 ਇਸਵੀ ਚ ਲਾਂਚ ਕੀਤਾ ਦੋ ਸੰਗਰਾਦਾ ਹੋ ਗਈਆਂ ਦੋ ਪ੍ਰਕਾਸ਼ ਦਿਹਾੜੇ ਹੋ ਗਏ ਰੋਜ਼ ਹੀ ਲੜਦੇ ਆਪਾਂ ਮੈਨੂੰ ਇੱਕ ਵਾਰ ਦੱਸੋ 2003 ਤੋਂ ਪਹਿਲਾਂ ਕਦੇ ਵੀ ਖਾਲਸਾ ਲੜਿਆ ਦਿਹਾੜਿਆਂ ਤੋਂ ਕਦੇ ਨਹੀਂ ਲੜੇ ਅਸੀਂ ਅਸੀਂ ਉਹ ਕੈਲੰਡਰ ਮੰਨਿਆ ਜਿਹੜਾ ਗੁਰੂ ਨਾਨਕ ਨੇ ਮੰਨਿਆ ਬਾਣੀ ਚ ਆਵਨ 78 ਜਾਨ 97 ਹੋਰ ਵੀ ਉੱਠ ਸੀ ਮਰਦਕਾ ਚੇਲਾ ਇਹ ਭਵਿਖਿਆਤ ਵਾਕ ਸਨ 1578 ਬਿਕਰਮੀ ਚ ਮੁਗਲਾਂ ਦਾ ਰਾਜ ਆਵੇਗਾ ਬਾਬਰ ਕਿਆਂ ਦਾ 1797 ਚ ਮੁਗਲਾਂ ਦਾ ਰਾਜ ਪਟਿਆ ਜਾਵੇਗਾ 12 ਮਾਹ ਨੇ ਜਨਵਰੀ ਫਰਵਰੀ ਨਹੀਂ ਹੈ ਛਿੱਤਾ 12 ਦਾ ਜ਼ਿਕਰ ਹੈ ਬਾਣੀ ਚ ਤੇ ਜੋ ਗੁਰੂ ਨਾਨਕ ਨੂੰ ਪਾਇਆ ਹੈ ਉਹੀ ਸਾਡਾ ਪਹਿਲਾ ਬੇਤਾਜ ਬਾਦਸ਼ਾਹ ਬਾਬਾ ਬੰਦਾ ਸਿੰਘ ਬਹਾਦਰ ਮੰਨਦਾ ਰਿਹਾ ਉਹੀ ਸਿੱਖ ਜਗਤ ਦਾ ਮਹਾਨ ਰਾਜਾ ਰਣਜੀਤ ਸਿੰਘ ਮੰਨਦਾ ਰਿਹਾ ਕੀ ਸੋਰਸਸ ਦੀ ਕਮੀ ਸੀ ਉਹ ਨਹੀਂ ਸੀ ਕੈਲੰਡਰ ਇੱਕ ਹੋਰ ਖੜਾ ਕਰ ਸਕਦੇ ਠੀਕ ਹੈ ਇੰਡੀਅਨ ਸਬ ਕੌਂਟੀਨੈਂਟ ਦੇ ਕੈਲੰਡਰ ਬਹੁਤਾਤ ਵਿੱਚ ਚੰਦਰਮੇ ਦਾ ਪੱਖ ਰੱਖਦੇ ਨੇ ਕਈ ਆਂਦੇ ਦੀ ਵੇਖੋ 크ਿਸਮਸ ਫਿਕਸ ਹੈ ਤੁਸੀਂ ਵੀ ਦਿਹਾੜੇ ਫਿਕਸ ਕਰੋ ਈਸਵੀ ਨਾਲ ਇਹ ਸੋਚਿਆ ਹੀ ਨਹੀਂ ਤੁਸੀਂ ਵੀ ਇੱਕੋ 크ਿਸਮਸ ਹੀ ਫਿਕਸ ਹੈ 크ਰਿਸਚੀਅਨਿਟੀ ਦਾ ਇੱਕ ਵੱਡਾ ਦਿਹਾੜਾ ਹੈ ਈਸਟਰ ਉਹ ਵੀ ਚੰਦਰਮੇ ਨਾਲ ਮਨਾਉਂਦੇ ਨੇ ਹਰ ਸਾਲ ਵੱਖਰੀ ਤਰੀਕੇ ਆਉਂਦਾ ਉਹ ਬਿਜ਼ਨਸ ਕੈਲੰਡਰ ਨਾਲ ਨਹੀਂ ਮਨਾਉਂਦੇ ਇੱਕ ਵੱਡਾ ਦਿਹਾੜਾ ਇਸਲਾਮ ਦਾ ਹੈ Eid ਉਹ ਵੀ ਚੰਦਰਮੇ ਨਾਲ ਮਨਾਉਂਦੇ ਨੇ ਉਹ ਵੀ ਈਸਵੀ ਨਾਲ ਨਹੀਂ ਇੱਕੇ ਦਿਨ ਨਹੀਂ ਆਉਂਦਾ ਅਗਲੇ ਸਾਲ ਤਰੀਕ ਬਦਲਦੀ ਹੈ ਤੁਸੀਂ ਇਹ ਕਿਉਂ ਨਹੀਂ ਸਮਝਿਆ ਜਦੋਂ ਤੁਹਾਨੂੰ ਤਰਕ ਦਿੱਤਾ ਕਿਸੇ ਨੇ ਵੇਖੋ ਜੀ ਆ 2025 ਚ ਦੋ ਵਾਰ ਪ੍ਰਕਾਸ਼ ਦਿਹਾੜਾ ਕਲਗੀ ਧਰਦਾ ਆ ਗਿਆ 26 ਚੌਨਾ ਹੀ ਨਹੀਂ ਇਹਨੂੰ ਖੋਲੋ ਇਹ ਗੁੰਮਰਾਹ ਕਰ ਰਿਹਾ ਤੁਹਾਨੂੰ ਪ੍ਰਚਾਰਕ ਈਸਵੀ ਦੀ ਗੱਲ ਕਰ ਰਿਹਾ ਨਾਨਕ ਸ਼ਾਈ ਸੰਮਤ ਵਿੱਚ ਬਿਕਰਮੀ ਸੰਮਤ ਵਿੱਚ ਕੋਸ ਉਦੀ 7ਵੀਂ ਹਰ ਸਾਲ ਆਉਣਾ ਤੇ ਇੱਕ ਵਾਰੀ ਆਉਣਾ ਹੈ ਕਿਉਂ ਇੰਟਰਮਿੰਗਲ ਕਰ ਰਹੇ ਹੋ ਕਿਉਂ ਚੰਦ ਤੇ ਸੂਰਜ ਨੂੰ ਜੋੜਨ ਨੂੰ ਫਿਰਦੇ ਹੋ ਜੋ ਕੁਦਰਤ ਨਹੀਂ ਜੋੜਦੀ ਤੇ ਜੇ ਤੁਸੀਂ ਫਿਕਸ ਕਰਨਾ ਦਿਹਾੜਾ ਆਂਦੇ ਜੀ ਨਾ 5 ਜਨਵਰੀ ਫਿਕਸ ਕਰੋ ਮੈਨੂੰ ਇੱਕੋ ਜਵਾਬ ਦਿਓ ਗੁਰਬਾਣੀ ਦਾ ਹੁਕਮ ਹੈ ਬੋਲੀ ਹੈ ਸੱਚ ਧਰਮ ਝੂਠ ਨਾ ਬੋਲੀਆ ਜੋਗੁਰ ਦਸੇਵਾਟ ਮਰੀਦਾ ਜੁਲੀਆ ਗੁਰੂਆਂ ਦਾ ਕਦੇ ਝੂਠ ਨਹੀਂ ਮਾਰਨਾ ਤੁਸੀਂ ਆਂਦੇ ਅਕਾਲ ਤਖਤ ਤੇ ਬਹਿ ਕੇ 5 ਜਨਵਰੀ ਫਿਕਸ ਕਰਨਾ ਆਪ ਤੇ ਤੁਸੀਂ ਝੂਠੇ ਹੋ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਝੂਠ ਚ ਬੋਣਾ ਜੇ ਕੁਫਰ ਤੋਲਣ ਲਾਉਣਾ ਜੇ ਅੱਛਾ ਮੰਨ ਲਓ ਮੇਰਾ ਜਨਮ ਹੈ ਜੀ 9 ਮਾਰਚ ਦਾ ਤੁਸੀਂ ਮੈਨੂੰ ਆਖਿਆ 11 ਮਾਰਚ ਨੂੰ ਬਾਬਾ ਜੀ ਹੈਪੀ ਬਰਥਡੇ ਤੇ ਮੈਂ ਹੱਥ ਜੋੜ ਤੇ ਵੀ ਦਿਮਾਗ ਚ ਨੁਕਸ ਪੈ ਗਿਆ ਤੁਹਾਨੂੰ ਕੱਲ ਤੇ ਦੱਸਿਆ ਵੀ 9 ਮਾਰਚ ਆ 11 ਮਾਰਚ ਕਿਦਾਂ ਬਣਾਤਾ ਜੇ ਤੁਸੀਂ ਕੀਤੀ ਅੱਗੋਂ ਜਿੱਦ ਵੀ ਨਹੀਂ ਸਾਡਾ ਜੀ ਪੰਥ ਦਾ ਫੈਸਲਾ ਅਸੀਂ 11 ਮਾਰਚ ਨੂੰ ਹੀ ਵਿੱਚ ਕਰਨਾ ਮੈਂ ਕੀ ਆਖਾਂਗਾ ਦਿਮਾਗ ਭੋਂ ਗਿਆ ਤੁਹਾਡਾ ਜਾਣ ਬੁੱਝ ਕੇ ਮੇਰੇ ਇਤਿਹਾਸ ਨੂੰ ਮਿਥਿਹਾਸ ਕਰ ਰਹੇ ਹੋ ਮੇਰੇ ਵजूद ਨੂੰ ਖਤਮ ਕਰ ਰਹੇ ਹੋ ਜਿੱਦਣ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ ਸੱਤ ਦਿਨ ਚਾਨਣਾ ਪਖ ਪੋਹ ਸੁਦੀ 7ਵੀਂ ਸੀ ਉਸ ਦਿਨ ਤੇ ਜੇ ਤੁਸੀਂ ਈਸਵੀ ਕੈਲੰਡਰ ਵੱਲ ਜਾਣਾ ਤਾਂ ਕੋਈ 22 ਤੇ 23 ਦਸੰਬਰ ਆਇਆ ਸੀ ਹੁਣ ਤੁਸੀਂ 5 ਜਨਵਰੀ ਫਿਕਸ ਕਰਦੇ ਹੋ ਕਿੰਨੇ ਦਿਨਾਂ ਦਾ ਫਰਕ ਪੈ ਗਿਆ 31 ਦਸੰਬਰ ਤੱਕ 7-8 ਦਿਨ ਹੋ ਗਏ ਤੇ 5 ਦਿਨ ਉਤਲੇ 12-13 ਦਿਨਾਂ ਦਾ ਫਰਕ ਪੈ ਗਿਆ ਨਾ ਸਾਲ ਪਿੱਛੇ ਗੁਰਾਂ ਦੇ ਪ੍ਰਕਾਸ਼ ਚ ਹੁਣ 350 ਸਾਲ ਤੋਂ ਉੱਤੇ ਸਮਾਂ ਆ ਗਿਆ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਨੂੰ 350 ਸਾਲ ਨੂੰ 13 14 ਦਿਨਾਂ ਨਾਲ ਗੁਣਾ ਕਰ ਲਓ ਮਲਟੀਪਲਾਈ ਇਹ ਜਿੰਨੇ ਦਿਨ ਬਣ ਗਏ ਏਨੀ ਉਮਰ ਹੀ ਗਲਤ ਕਰ ਦੇਣੀ ਗੁਰਾਂ ਦੀ ਤੁਸੀਂ ਸਾਲਾਂ ਦਾ ਹੀ ਅੱਗਾ ਪਿੱਛਾ ਹੋ ਜਾਣਾ ਤੁਹਾਡੇ ਦਿਨ ਫਿਕਸ ਕਰਨ ਨਾਲ ਨਾਲੇ ਜਦੋਂ ਬਾਣੀ 'ਚ ਆ ਗਿਆ ਵੀ ਮੇਰਾ ਸਿੱਖ ਝੂਠ ਨਹੀਂ ਮਾਰਦਾ ਤੁਸੀਂ ਝੂਠੇ ਦਿਹਾੜੇ ਤੇ ਕਿਵੇਂ ਅਰਦਾਸ ਕਰੋਗੇ ਤੋ ਭਾਈ ਜੀ ਇਦਾਂ ਨਹੀਂ ਤੁਹਾਡੇ ਕਹਿਣ ਤੇ ਲਿਖਤਾਂ ਬਦਲੀਆਂ ਜਾਂਦੀਆਂ ਕਿ ਤੁਹਾਡੇ ਕਹਿਣ ਤੇ ਚੱਲ ਪਏ ਪਹਿਲਾਂ ਤੇ ਆਵਨ 78 ਵਾਲੀ ਪੰਕਤੀ ਬਦਲਣੀ ਪੈਣੀ ਹੈ ਗੁਰੂ ਨਾਨਕ ਦਾ ਗ੍ਰੰਥ ਰੱਦ ਹੋਵੇਗਾ ਗੁਰੂ ਗ੍ਰੰਥ ਸਾਹਿਬ ਦਸਮ ਗ੍ਰੰਥ ਰੱਦ ਹੋਵੇਗਾ ਸੰਬਤ 1765 ਢੇਜਾ ਅਰਧ ਸੈਸਪੁੰਤੀਨ ਕੇ ਹਿਜਾ ਮਹਾਨ ਕੋਸ਼ ਰੱਦ ਸਾਡਾ ਗੁਰਪ੍ਰਤਾਪ ਸੂਰਜ ਗ੍ਰੰਥ ਰੱਦ ਸਾਡਾ ਪੰਥ ਪ੍ਰਕਾਸ਼ ਮਹਿਮਾ ਪ੍ਰਕਾਸ਼ ਤਵਾਰੀਖ ਗੁਰੂ ਖਾਲਸਾ ਰੱਦ ਸਾਡੇ ਗੁਰਾਂ ਦੇ ਸਾਰੇ ਹੀ ਹੁਕਮਨਾਮੇ ਰੱਦ ਕਿਉਂਕਿ ਉਹਨਾਂ ਚ ਬਿਕਰਮੀ ਤਰੀਕਾ ਨੇ ਬਹੁਤਾ ਚਿੱਟੀ ਖਲੜੀ ਦੇ ਪਿੱਛੇ ਨਾ ਲੱਗੋ ਅੱਗੇ ਤੂਫਾਨ ਆਇਆ ਪਿਆ ਪੰਜਾਬ ਦੇ ਇਲਾਕੇ ਚ ਕ੍ਰਿਸਚੀਅਨਿਟੀ ਦਾ ਲਾਲਚ ਦੇ ਕੇ ਝੂਠ ਬੋਲ ਕੇ ਕਨਵਰਟ ਕੀਤਾ ਜਾ ਰਿਹਾ ਹੈ ਤੇ ਤੁਸੀਂ ਫੇਰ ਉਹਨਾਂ ਦੇ ਈਸਵੀ ਦੇ ਪਿੱਛੇ ਭੱਜੇ ਫਿਰਦੇ ਹੋ ਕਈ ਆਖਣਗੇ ਲੈ ਫੇਰ ਆਪ ਦਾ ਪਾਸਪੋਰਟ ਤੇ ਈਸਵੀ ਨਾ ਬਣਾਇਆ ਭਾਈ ਜੀ ਹੁਣ ਈਸਵੀ ਚੱਲ ਰਹੀ ਹੈ ਗੁਰੂ ਕਿਆਂ ਵੇਲੇ ਸੁਧੀ ਵਦੀ ਚੱਲੀ ਸੀ ਜੇ ਇਤਿਹਾਸ ਬਦਲਾਂਗੇ ਸਾਡੇ ਧਾਰਮਿਕ ਗ੍ਰੰਥ ਰੱਦ ਹੋਣਗੇ ਤੇ ਨਾਲੇ ਸਾਡਾ ਕੀ ਰਤਬਾ ਗੁਰੂ ਦੇ ਤੁਲ ਸਾਡਾ ਤੇ ਕੋਈ ਦਿਨ ਯਾਦ ਰੱਖੇ ਜਾਂ ਨਾ ਰੱਖੇ ਕੋਈ ਹਸਤੀ ਹੈ ਹੀ ਨਹੀਂ ਯਾਦ ਤੇ ਰੱਖਣ ਵਾਲੇ ਉਹਨਾਂ ਦੇ ਦਿਨ ਨੇ ਹੁਣ Hindu ਵੀਰਾਂ ਦੀ ਪ੍ਰੋਬਲਮ ਕੀ ਹੈ ਆਪਾਂ ਇਹ ਨਹੀਂ ਕਹਿੰਦੇ ਵੀ ਮਿਥਿਹਾਸ ਹੈ ਜਿਹਨੂੰ ਬਾਣੀ ਨੇ ਮੋਹਰ ਲਾ ਦਿੱਤੀ ਉਹ ਕਦੇ ਵੀ ਮਿਥ ਨਹੀਂ ਹੋ ਸਕਦਾ ਬਾਣੀ ਤੇ ਸੱਚ ਬੋਲਣ ਦੀ ਜਾਂਦੀ ਹੈ ਜਦੋਂ ਬਾਣੀ ਚ ਆ ਗਿਆ ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰ ਤਕਿਓ RAM ਗਯੋ ਰਾਵਣ ਗਯੋ ਜਾ ਕੋ ਬਹੁ ਪਰਵਾਰੇ ਦਾ ਮਤਲਬ ਹੈ ਸ਼੍ਰੀ ਰਾਮਚੰਦਰ ਸ਼੍ਰੀ ਕ੍ਰਿਸ਼ਨ ਜੀ ਹੋਏ ਨੇ ਪਰ ਐਗਜ਼ੈਕਟ ਤਰੀਕਾ ਨਾ ਹੋਣ ਕਰਕੇ ਹਿੰਦੂ ਵੀਰਾਂ ਤੇ ਟਿਕਾ ਟਿੱਪਣੀ ਹੋ ਗਈ ਜੀ ਤੁਹਾਡਾ ਮ ਇਤਿਹਾਸ ਹੈ ਤੇ ਤੁਹਾਡੇ ਕੋਲ ਸਿੱਖੋ ਆਪਦੀਆਂ ਤਰੀਕਾ ਨੇ ਤੁਸੀਂ ਵੀ ਕ੍ਰਿਸ਼ਨਾਂ ਵਾਂਗੂ ਨਕਲੀ ਤਰੀਕ ਫਿਕਸ ਕਰ ਰਹੇ ਹੋ 25 ਦਸੰਬਰ ਨਾਲ ਕੋਈ ਲੇਖਾ ਜੋਖਾ ਨਹੀਂ ਕ੍ਰਿਸਚੀਅਨਿਟੀ ਦਾ ਇਨਾ ਇੱਕ ਦਿਨ ਫਿਕਸ ਕੀਤਾ ਸੀ ਤੁਸੀਂ ਵੀ ਆਪਣੇ ਇਤਿਹਾਸ ਨੂੰ ਜਾਣ ਬੁੱਝ ਕੇ ਮਿਥਿਹਾਸ ਬਣਾਉਣਾ ਚਾਹੁੰਦੇ ਹੋ ਤੋ ਅਸੀਂ ਫੋਲੋ ਕਿਨੂੰ ਕਰਨਾ ਪੂਰੇ ਕਾ ਕੀਆ ਸਭ ਕਿਛ ਪੂਰਾ ਸਭ ਤੇ ਵੱਡ ਸਮਰੱਥ ਗੁਰਦੇਵ ਗੁਰਾਂ ਨੇ ਬਿਕਰਮੀ ਪੈਟਰਨ ਮੰਨਿਆ ਔਰ ਹਿੰਦੂ ਵੀਰਾਂ ਦਾ ਬਿਕਰਮੀ ਪੈਟਰਨ ਅਨੁਸਾਰ ਕੋਈ ਵੀ ਇਤਿਹਾਸ ਨਹੀਂ ਕਿਉਂਕਿ ਇਸ ਕੈਲੰਡਰ ਨੂੰ ਤੇ ਲਾਗੂ ਹੋਇਆ 2100 ਸਾਲ ਹੋਇਆ ਤੇ ਹਿੰਦੂ ਵੀਰਾਂ ਦੇ ਜਿੰਨੇ ਵੀ ਅਵਤਾਰ ਨੇ ਉਹ ਤੇ ਹਜ਼ਾਰਾਂ ਸਾਲ ਪਹਿਲਾਂ ਆਏ ਨੇ ਤੋ ਰੱਬ ਦਾ ਵਾਸਤਾ ਦੇ ਸੁਧੀ ਵਦੀ ਨੂੰ ਬ੍ਰਾਹਮਣਾ ਨਾਲ ਨਾ ਜੋੜੋ ਇਹ ਚੰਦਰਮੇ ਦਾ ਪੱਖ ਹੈ ਇਹ ਕੁਦਰਤ ਦੀ ਖੇਲ ਹੈ ਕੁਦਰਤ ਬ੍ਰਾਹਮਣ ਨਹੀਂ ਚਲਾ ਰਿਆ ਗੁਰਤੇ ਬਾਹਰ ਕਿਸ ਨਹੀਂ ਗੁਰ ਕੀਤਾ ਲੋੜੇ ਸੋ ਹੋਏ ਕੁਦਰਤ ਗੁਰੂ ਪਰਮੇਸ਼ਰ ਦੇ ਹੁਕਮ ਚ ਚੱਲਦੀ ਹੈ ਕਰਨਾ ਕੀ ਹੈ 27 ਦਸੰਬਰ ਨੂੰ ਉਹ ਸੁਧੀ ਸਤਵੀ ਨੂੰ ਵਧਾਈ ਦੇਣੀ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੀ ਤੇ ਸਜਦਾ ਕਰਨਾ ਹੈ ਬਾਬਾ ਜੋਰਾਵਰ ਸਿੰਘ ਫਤੇ ਸਿੰਘ ਦੀ ਸ਼ਹੀਦੀ ਨੂੰ ਕਰਨਾ ਕਿਵੇਂ ਹੈ ਕਥਾ ਤੇ ਕੀਰਤਨੀ ਹੋਵੇਗਾ ਸਾਡਾ ਤੇ ਇਹ ਹੀ ਸਿਧਾਂਤ ਹੈ ਕੋਈ ਜਮ ਪਵੇ ਪੜੀ ਦਾ ਆਨੰਦ ਭਇਆ ਮੇਰੀ ਮਾਏ ਵਿਆਹ ਹੋਵੇ ਪਰਿਵਾਰ ਵਧੇ ਅਸੀਂ ਪੜਦੇ ਆਂ ਆਨੰਦ ਭਇਆ ਮੇਰੀ ਮਾਏ ਸਾਡੇ ਘਰ ਵਿੱਚ ਮਰਗ ਹੋਏ ਨਾ ਸ਼ਹੀਦੀ ਕੜਾ ਪ੍ਰਸ਼ਾਦ ਕਰਕੇ ਕੀ ਪੜਦੇ ਆਂ ਆਨੰਦ ਭਇਆ ਮੇਰੀ ਮਾਏ ਤੇ ਤੰਗੀ ਕੀ ਹੈ ਦਿਹਾੜਾ ਕੋਈ ਵੀ ਰਲ ਜਾਵੇ ਗੁੰਮਰਾਹ ਹੋਣ ਤੋਂ ਬਚੋ ਆਪਣੇ ਪ੍ਰਾਚੀਨ ਇਤਿਹਾਸ ਨਾਲ ਜੁੜੋ ਨਵੀਆਂ ਲਿਖਤਾਂ ਖਿਲਾਰ ਕੇ ਸੁੱਟ ਦੇਣਗੀਆਂ ਤੁਹਾਡੇ ਧਰਮ ਨੂੰ